ਉਂਝ ਤਾਂ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਘੋਰ ਕਲਯੁਗ ਹੈ, ਪਰ ਫਿਰ ਵੀ ਇਨਸਾਨੀਅਤ ਜਿੰਦਾ ਹੈ। ਇਨਸਾਨੀਅਤ ਦੇ ਨਾਤੇ ਕੁਝ ਲੋਕ ਅਜਿਹੇ ਕੰਮ ਕਰਦੇ ਨੇ, ਜਿਨ੍ਹਾਂ ਦੇ ਕੰਮਾਂ ਨੂੰ ਦੇਖ ਕੇ ਵਾਕਿਆ ਹੀ ਉਹਨਾਂ ਦੀ ਤਾਰੀਫ ਕਰਨ ਨੂੰ ਮਨ ਕਰਦਾ ਹੈ। ਅਜਿਹਾ ਹੀ ਕੁਝ ਸ਼ਰਨਜੀਤ ਸਿੰਘ ਨਾਮ ਦੇ ਵਿਅਕਤੀ ਨੇ ਸਾਡੇ ਅਦਾਰੇ ਦੇ ਨਾਲ ਸਾਂਝਾ ਕੀਤਾ ਹੈ। ਇੱਕ ਤਸਵੀਰ ਸਕਰੀਨ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਲਾਲ ਪੱਗ ਪਹਿਨੇ ਪਰਮਜੀਤ ਸਿੰਘ ਨੇ, ਜਿਨ੍ਹਾਂ ਦੇ ਵੱਲੋਂ ਮਦਦ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਦੇ ਸਾਥੀ ਵੀ ਨੇ ਤੇ ਕਾਲਾ ਪਟਕਾ ਤੇ ਚਸ਼ਮਾ ਪਹਿਨੇ ਸ਼ਰਨਜੀਤ ਸਿੰਘ ਖੁਦ ਨੇ। ਸ਼ਰਨਜੀਤ ਸਿੰਘ ਦਾ ਕਹਿਣਾ ਹੈ ਕਿ ਬੀਤੇ ਕੱਲ ਮੇਰੀ ਮਾਤਾ ਜੀ ਪਟਿਆਲਾ ਤੋਂ ਅੰਬਾਲਾ ਕੈਂਟ ਆ ਰਹੇ ਸਨ। ਉਸ ਸਮੇਂ ਉਹਨਾਂ ਦਾ Pars ਗਵਾਚ ਗਿਆ, ਜਿਸ ਵਿੱਚ 12,000 ਰੁਪਏ ਨਕਦੀ ਅਤੇ ਹੋਰ ਜ਼ਰੂਰੀ ਸਮਾਨ ਸੀ। ਉਹਨਾਂ ਨੇ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਦਰਜ ਕਰਵਾਈ ਤਾਂ ਪੰਜਾਬ ਰੋਡਵੇਜ਼ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਤੇ ਪੀੜਤ ਦੇ ਕਮਰਾ ਨੰਬਰ 8 ਦੇ ਵਿੱਚ ਉਹਨਾਂ ਦਾ ਸਮਾਨ ਸਹੀ ਸਲਾਮਤ ਪਹੁੰਚਾ ਦਿੱਤਾ ਗਿਆ। ਜਦੋਂ ਉਹਨਾਂ ਨੇ ਇਹਨਾਂ ਨੂੰ ਇਨਾਮ ਦੇਣਾ ਚਾਹਿਆ ਤਾਂ ਇਹਨਾਂ ਨੇ ਮਨਾ ਕਰ ਦਿੱਤਾ। ਸ਼ਰਨਜੀਤ ਸਿੰਘ ਵੱਲੋਂ ਮਦਦ ਕਰਨ ਵਾਲਿਆਂ ਦਾ ਧੰਨਵਾਦ ਕੀਤਾ ਗਿਆ ਹੈ। ਸਾਡਾ ਅਦਾਰਾ Jan Hetaishi ਅਜਿਹੇ ਲੋਕ ਭਲਾਈ ਦੇ ਕੰਮ ਕਰਨ ਵਾਲਿਆਂ ਦੀ ਸਰਾਹਨਾ ਕਰਦਾ ਹੈ ਤੇ ਹੋਰਨਾਂ ਨੂੰ ਵੀ ਇਹਨਾਂ ਦੇ ਕੋਲੋਂ ਪ੍ਰੇਰਣਾ ਲੈਣ ਦੀ ਅਪੀਲ ਕਰਦਾ ਹੈ।
सर, मैं सरनजीत सिंह बोल रहा हूँ। मैं जो इसमें ना, मतलब मेरे मम्मी मदर आ रहे थे पटियाला से अम्बाला कैंट कल, तो उनका Pars गुम गया था। उसमें 12,000 रुपये थे और कुछ ज़रूरी सामान था। तो हमने हेल्पलाइन पे फ़ोन किया, तो हेल्पलाइन से मदद लेके पंजाब रोडवेज़ के कर्मचारियों ने हमें कमरा नंबर 8 में हमारा Pars सही सलामत आज सुबह वापस कर दिया और सामान भी पूरा सही सलामत मिल गया। हमने उनको कुछ इनाम देना चाहा, लेकिन उन्होंने बिल्कुल इनाम भी लेना मना कर दिया। तो मैं चाहता हूँ कि ये फ़ोटो आप अपने अखबार में प्रकाशित करें, तो इनको थोड़ा एप्रिसिएशन मिलेगा सर, स्टाफ को। ये लाल पगड़ी वाले परमजीत सिंह जी हैं जी, और साथ में साथी हैं, और काले पटके और चश्मे में मैं हूँ, शरणजीत सिंह।